ਹੱਥਾਂ 'ਚ ਚੂੜਾ ਪਾਇਆ ਹੈ, ਹੈ ਨਾ, ਤੇ ਉਹ ਬੱਚੀ ਭੱਜੀ ਫਿਰ ਰਹੀ ਹੈ ਕਿ ਮੇਰੇ ਘਰ ਵਾਲੀ ਨੂੰ ਗੋਲੀ ਮਾਰਤੀ, ਤੇ ਸਥਾਨਕ ਬੰਦਿਆਂ ਦੀ ਆਵਾਜ਼ ਸੁਣ ਰਹੀ ਹੈ ਕਿ ਤੂੰ ਫਿਕਰ ਨਾ ਕਰ।
ਜੀ। ਹੂੰ।
ਨਾਲੇ ਪਤਾ ਹੈ ਉਹਨਾਂ ਨੂੰ ਕਿ ਹੁਣ ਅਸੀਂ ਕੁਝ ਕਰ ਨਹੀਂ ਸਕਦੇ, ਗੋਲੀ ਵੱਜ ਚੁੱਕੀ ਹੈ।
ਜੀ।
ਤੇ ਬੇਸ਼ਰਮੀ ਦੀ ਹੱਦ ਦੇਖੋ ਇੱਥੇ ਤੱਕ ਕਿ ਉਹ ਆ ਕੇ ਨਾਮ ਪੁੱਛਦੇ ਨੇ, I card ਕਢਾਉਂਦੇ ਨੇ, ਆਇਡੈਂਟੀਟੀ ਲੈਂਦੇ ਨੇ, ਤੇ ਫਿਰ ਉਹ ਤੋਂ ਬਾਅਦ ਮਤਲਬ ਕਿ ਕਈਆਂ ਦੀਆਂ ਪੈਂਟਾਂ ਤੱਕ ਲਾਹ ਕੇ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਤੁਸੀਂ ਮੁਸਲਮਾਨ ਹੋ ਜਾਂ ਨਹੀਂ।
ਹੂੰ। ਹੂੰ।
ਆਰਮੀ ਦੇ ਰੂਪ ਤੋਂ ਜਵਾਨ ਜਦੋਂ ਉੱਥੇ ਪਹੁੰਚੇ ਤਾਂ ਇੰਨਾ ਖੌਫ ਸੀ ਉਹਨਾਂ ਪਰਿਵਾਰਾਂ 'ਚ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ, ਉਹ ਅਸਲੀ ਤੋਂ ਵੀ ਆਉਣ ਤੋਂ ਡਰ ਗਏ, ਉਹ ਤੋਂ ਵੀ ਘਬਰਾ ਕੇ ਦੂਰ ਭੱਜਣ ਲੱਗੇ, ਤੇ ਆਰਮੀ ਨੂੰ ਭਰੋਸਾ ਦਿਵਾਉਣ ਨੂੰ ਵੀ ਕੁਝ ਪਲ ਲੱਗਿਆ ਕਿ ਨਹੀਂ, ਅਸੀਂ ਤੁਹਾਡੀ ਸੁਰੱਖਿਆ ਲਈ ਆਏ।
ਹੂੰ। ਹੂੰ।
ਜਿਹੜੇ ਧਰਮ ਦੀ ਆੜ ਲੈ ਕੇ ਗੋਲੀਆਂ ਮਾਰੀ ਜਾਂਦੀ, ਉਸੇ ਧਰਮ ਨਾਲ ਸੰਬੰਧਿਤ ਨੇ ਜਿਹੜੇ ਹਸਪਤਾਲਾਂ 'ਚ ਇਲਾਜ ਕਰਦੇ ਨਜ਼ਰ ਆਉਂਦੇ। ਪੁਲਵਾਮਾ ਅਜੇ ਅਸੀਂ ਭੁੱਲੇ ਨਹੀਂ ਆ, ਉਹ ਤੋਂ ਪਹਿਲਾਂ ਅਸੀਂ ਮਤਲਬ ਕਿ ਚਿੱਟੀ ਸਿੰਘਪੁਰਾ ਅਸੀਂ ਭੁੱਲੇ ਨਹੀਂ ਆ, ਉਹ ਤੋਂ ਪਹਿਲਾਂ ਉੱਥੇ ਹਿੰਦੂਆਂ ਨੂੰ ਜਿਵੇਂ ਪਲਾਇਨ ਕਰਾਇਆ ਗਿਆ ਜਬਰੀ, ਉਹ ਅਸੀਂ ਭੁੱਲੇ।
ਹੂੰ, ਬਿਲਕੁਲ ਜੀ। ਹੂੰ।
ਪਰ ਹੁਣ ਇਹ ਪਹਿਲਗਾਮ ਦੀ ਬੈਸਰਾਨ ਘਾਟੀ ਜਿੱਥੇ ਅੰਜਾਮ ਦਿੱਤਾ ਗਿਆ,
ਹੂੰ। ਤੁਹਾਨੂੰ ਕੀ ਲੱਗਦਾ ਇਸ ਹਮਲੇ ਦਾ ਕੋਈ ਭਵਿੱਖ ਦੇ ਵਿੱਚ ਅਸਰ ਪੈ ਸਕਦਾ ਜਾਂ ਕਿਸ ਤਰੀਕੇ ਅਸਰ ਪਵੇਗਾ?
ਹੁਣ ਇਹ ਬੇਸ਼ੱਕ ਸਕੈਚ ਜਾਰੀ ਹੋ ਗਏ ਕੁਝ, ਹੈ ਨਾ, ਕਿ ਇਹ ਲੋਕ ਹੋ ਸਕਦੇ ਨੇ, ਤਾਰਾਂ ਪਾਕਿਸਤਾਨ ਨਾਲ ਜੁੜਦੀਆਂ ਨੇ।
ਜੀ।
ਬਿਲਕੁਲ ਪਾਕਿਸਤਾਨ ਦੇ ਆਪਣੇ ਘਰੇ ਭੁੱਖਮਰੀ ਆ, ਫੌਜ ਦਾ ਉੱਥੇ ਕੰਟਰੋਲ ਆ, ਉੱਥੋਂ ਦਾ ਜਿਹੜਾ ਲੋਕਾਂ ਦਾ ਲੀਡਰ ਆ ਉਹ ਜੇਲ੍ਹ 'ਚ ਡੱਕਿਆ।
ਹੂੰ।
ਪਾਕਿਸਤਾਨ ਦਾ ਫੌਜ ਮੁਖੀ ਬਿਆਨ ਦਿੰਦਾ ਕਿ ਜੰਮੂ ਕਸ਼ਮੀਰ ਤਾਂ ਸਾਡੀ ਸ਼ਾਹ ਰਗ ਹੈ,
ਹੂੰ।
ਤੇ ਇਹਦਾ ਮਤਲਬ ਕੀ ਉਹ ਸੰਕੇਤ ਦੇ ਰਿਹਾ? ਬੇਸ਼ੱਕ ਹੁਣ ਉੱਥੇ ਦੇ ਮੰਤਰੀ ਸੰਤਰੀ ਬੋਲ ਰਹੇ ਨੇ ਕਿ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂਗਾ, ਸਾਡਾ ਕੋਈ ਯੋਗਦਾਨ ਨਹੀਂਗਾ, ਸਭ ਨੂੰ ਪਤਾ, ਜੋ ਮਰਜ਼ੀ ਕਹਿ ਲਓ, ਤੁਹਾਡੀ ਬਿਆਨੀਆਂ ਹੋਰ ਹੈ, ਕਰਤੂਤ ਹੋਰ ਹੈ।
ਹੂੰ। ਜੀ। ਜੀ। ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਇੱਕ ਵਾਰ ਫਿਰ ਤੋਂ ਸ਼ੋਅ ਜਾਣੋ ਅਸਲ ਸੱਚ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਦੇਸ਼ ਭਰ ਦੀ ਜਿਹੜੀ ਪੂਰੇ ਲੋਕਾਂ ਦੀ, ਪੂਰੇ ਜਿਹੜੇ ਆਵਾਮ ਦੀ ਨਜ਼ਰ ਇੱਕ ਖਬਰ ਦੇ ਉੱਪਰ ਟਿਕੀ ਹੋਈ ਹੈ ਕਿ ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਵਿੱਚ ਇੱਕ ਪਹਿਲਗਾਮ ਇਲਾਕਾ ਸੈਲਾਨੀ ਘੁੰਮਣ ਜਾਂਦੇ ਨੇ, ਉਹਨਾਂ ਦੇ ਉੱਪਰ ਅੱਤਵਾਦੀ ਹਮਲਾ ਹੋ ਜਾਂਦਾ। ਤਕਰੀਬਨ 26-27 ਲੋਕਾਂ ਦੇ ਮੌਤ ਦੀ ਖਬਰ ਆ, ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਇਹਨਾਂ ਇਸ ਇਹ ਹਮਲਾ ਹੋਇਆ ਕਿਸ ਤਰੀਕੇ, ਭਵਿੱਖ ਦੇ ਵਿੱਚ ਇਸ ਦਾ ਅਸਰ ਕੀ ਪਵੇਗਾ, ਜਾਂ ਫਿਰ ਇਸ ਨੂੰ ਨਜਿੱਠਣ ਦੇ ਲਈ ਭਾਰਤ ਸਰਕਾਰ ਕਿਸ ਤਰੀਕੇ ਸਿਕਿਉਰਿਟੀ ਦੇ ਪ੍ਰਬੰਧ ਕਰੇਗੀ, ਕੀ ਕੋਈ ਮੂੰਹ ਤੋੜ ਜਵਾਬ ਦੇਵੇਗੀ, ਜਿਸ ਤਰੀਕਾ ਪਹਿਲਾਂ ਪੁਲਵਾਮਾ ਅਟੈਕ ਤੋਂ ਬਾਅਦ ਖਬਰਾਂ ਆਈਆਂ ਸੀ ਕਿ ਜਿਹੜਾ ਸਰਜੀਕਲ ਸਟ੍ਰਾਈਕ ਕੀਤੀ ਗਈ। ਤਾਂ ਇਸ ਖਾਸ ਮੁੱਦੇ ਨੂੰ ਲੈ ਕੇ ਅੱਜ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਤਾਂ ਸਰ, ਸਭ ਤੋਂ ਪਹਿਲਾਂ ਤਾਂ ਇਹੀ ਜਿਹੜਾ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਇਸ ਤਰੀਕੇ ਦੇ ਨਾਲ ਸੈਲਾਨੀ ਘੁੰਮਣ ਗਏ ਸੀ, ਉਹ ਜਿਹੜੇ ਮਾਰੇ ਗਏ, ਇਹ ਪਹਿਲਾਂ ਹਮਲੇ ਨੂੰ ਕਿਸ ਤਰੀਕੇ ਦੇਖਦੇ ਹੋ ਜੀ?
ਦੇਖੋ, ਬਹੁਤ ਮੰਦਭਾਗੀ ਖਬਰ ਹੈ, ਬਹੁਤ ਮਾੜਾ ਵਰਤਾਰਾ ਹੈ ਕਿ ਭਾਰਤ ਦੇ ਲੋਕ ਆਪਣੇ ਹੀ ਮੁਲਕ ਦੇ ਵਿੱਚ ਘੁੰਮਣ ਜਾਣ ਤੇ ਉਹਨਾਂ ਦੇ ਉੱਤੇ ਕਿਹਾ ਜਾਵੇ ਕਿ ਵਿਦੇਸ਼ੀ ਤਾਕਤਾਂ ਦੇ ਹਵਾਲੇ ਨਾਲ ਜਾਂ ਵਿਦੇਸ਼ ਤੋਂ ਆਏ ਅੱਤਵਾਦੀਆਂ ਨੇ ਜਾਂ ਉਹਦੀ ਸ਼ਹਿ ਦੇ ਉੱਤੇ ਅੱਤਵਾਦੀਆਂ ਨੇ ਹਮਲਾ ਕੀਤਾ, ਲਸ਼ਕਰੇ ਤੋਇਬਾ ਦੀ ਜ਼ਿੰਮੇਵਾਰੀ ਲੈ ਰਿਹਾ।
ਹੂੰ ਹੂੰ
ਔਰ ਹੁਣ ਤੱਕ 26 ਜਾਂ ਕਈ ਕਈ ਥਾਵਾਂ ਤੇ 27 ਦਾ ਅੰਕੜਾ ਵੀ ਆ ਰਿਹਾ ਕਿ 27 ਦੀ ਮੌਤ ਹੋ ਗਈ ਹੈ।
ਹੂੰ ਜੀ ਜੀ ਬਿਲਕੁਲ।
ਮੈਂ ਦੇਖ ਰਿਹਾ ਇਹਦੇ ਵਿੱਚ ਦੋ ਵਿਦੇਸ਼ੀ ਨਾਗਰਿਕ ਨੇ। ਪਹਿਲਾਂ ਜਦੋਂ ਲੰਘੇ ਕੱਲ੍ਹ ਇਹ ਕਰੀਬ 2:45 ਵਜੇ ਦੀ ਘਟਨਾ ਹੈ, 2:45 ਮਿੰਟ ਦੀ ਇਹ ਘਟਨਾ ਹੈ ਜਦੋਂ ਇਹ ਘਟਨਾਕ੍ਰਮ ਵਾਪਰਦਾ।
ਜੀ ਜੀ।
ਬਕਾਇਦਾ ਆਰਮੀ ਵਰਦੀ ਦੇ ਵਿੱਚ ਨੇ ਉਹ ਤੇ ਮੂੰਹਾਂ ਤੇ ਮਾਸਕ ਲਾਏ ਨੇ ਤੇ ਬੇਸ਼ਰਮੀ ਦੀ ਹੱਦ ਦੇਖੋ ਇੱਥੇ ਤੱਕ ਕਿ ਉਹ ਆ ਕੇ ਨਾਮ ਪੁੱਛਦੇ ਨੇ, I card ਕਢਾਉਂਦੇ ਨੇ, ਆਇਡੈਂਟੀਟੀ ਲੈਂਦੇ ਨੇ ਤੇ ਫਿਰ ਉਹ ਤੋਂ ਬਾਅਦ ਮਤਲਬ ਕਿ ਕਈਆਂ ਦੀਆਂ ਪੈਂਟਾਂ ਤੱਕ ਲਾਹ ਕੇ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਤੁਸੀਂ ਮੁਸਲਮਾਨ ਹੋ ਜਾਂ ਨਹੀਂ।
ਹੂੰ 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 ਹੂੰ
ਇਸ ਤਰ੍ਹਾਂ ਧਰਮ ਫਿਰਕੇ ਨਾਲ ਜੋੜ ਕੇ ਜਿਹੜਾ ਇਹ ਹਮਲਾ ਹੈ, ਇਹਦਾ ਅਸਰ ਫਿਰ ਬਹੁਤ ਖਤਰਨਾਕ ਤਰੀਕੇ ਨਾਲ ਦੂਰ ਤੱਕ ਜਾਂਦਾ ਹੈ।
ਹੂੰ ਜੀ।
ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਵਿੱਚ ਪਹਿਲਾਂ ਖਬਰ ਆ ਰਹੀ ਸੀ ਕਿ ਸ਼ਾਇਦ ਇਜ਼ਰਾਈਲੀ ਜਾਂ ਇਟਲੀ ਨਾਲ ਸੰਬੰਧਿਤ ਨੇ ਦੋ ਵਿਦੇਸ਼ੀ, ਫਿਰ ਪਤਾ ਲੱਗਾ ਕਿ ਨਹੀਂ, ਇੱਕ ਸ਼ਾਇਦ ਨੇਪਾਲ ਨਾਲ ਸੰਬੰਧਿਤ ਹੈ, ਇੱਕ UAE ਨਾਲ ਸੰਬੰਧਿਤ ਸੀ।
ਹੂੰ ਹੂੰ
ਇਹ ਤੋਂ ਇਲਾਵਾ ਮਹਾਰਾਸ਼ਟਰ ਦੇ, ਕਰਨਾਟਕਾ ਦੇ, ਤਾਮਿਲਨਾਡੂ ਦੇ, ਉੜੀਸਾ ਦੇ, ਛੱਤੀਸਗੜ੍ਹ ਦੇ, ਗੁਜਰਾਤ ਦੇ ਤੇ ਹਰਿਆਣਾ ਨਾਲ ਸੰਬੰਧਿਤ ਸੈਲਾਨੀ ਸੀਗੇ ਜਿਨ੍ਹਾਂ ਦੀ ਜਾਨ ਜਾਂਦੀ ਹੈ ਸਾਰੇ 'ਚ।
ਜੀ। ਹੂੰ
ਤੇ 20 ਤੋਂ ਵੱਧ ਜ਼ਖਮੀ ਨੇ।
ਜੀ।
ਜ਼ਖਮੀਆਂ 'ਚ ਵੀ ਮਤਲਬ ਗੁਜਰਾਤ ਦੇ ਵੀ ਨੇ, ਮਹਾਰਾਸ਼ਟਰ ਦੇ ਵੀ ਨੇ, ਕਰਨਾਟਕਾ ਦੇ ਵੀ ਨੇ, ਹੈ ਨਾ।
ਹੂੰ
ਇਹ ਹੁਣ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਲਸ਼ਕਰੇ ਤੋਇਬਾ ਨੇ ਜ਼ਿੰਮੇਵਾਰੀ ਲਈ ਤੇ ਉਹ ਤੋਂ ਬਾਅਦ ਸਾਡੀਆਂ ਫੌਜਾਂ ਚੌਕਸ ਹੋਈਆਂ, ਸਾਡੇ ਸੁਰੱਖਿਆ ਦਸਤੇ ਜਿਹੜੇ ਆਰਮੀ ਦੇ ਰੂਪ ਤੋਂ ਜਵਾਨ ਜਦੋਂ ਉੱਥੇ ਪਹੁੰਚੇ ਤਾਂ ਇੰਨਾ ਖੌਫ ਸੀ ਉਹਨਾਂ ਪਰਿਵਾਰਾਂ 'ਚ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਖਾਸ ਕਰਕੇ ਮਰਦਾਂ ਨੂੰ ਨਿਸ਼ਾਨਾ ਬਣਾ ਕੇ ਜ਼ਿਆਦਾਤਰ ਮਰਦਾਂ ਤੇ ਗੋਲੀ ਚਲਾਈ ਗਈ, ਨਾਲ ਔਰਤਾਂ ਤੇ ਨਹੀਂ ਵਾਰ ਹੋਇਆ।
ਹੂੰ ਹੂੰ ਜੀ ਜੀ ਬਿਲਕੁਲ।
ਤੇ ਉਹ ਇੰਨੇ ਖੌਫਜ਼ਦਾ ਸੀਗੇ ਕਿ ਉਹ ਅਸਲੀ ਤੋਂ ਵੀ ਆਉਣ ਤੋਂ ਡਰ ਗਏ, ਉਹ ਤੋਂ ਵੀ ਘਬਰਾ ਕੇ ਦੂਰ ਭੱਜਣ ਲੱਗੇ ਤੇ ਆਰਮੀ ਨੂੰ ਭਰੋਸਾ ਦਿਵਾਉਣ ਨੂੰ ਵੀ ਕੁਝ ਪਲ ਲੱਗਿਆ ਕਿ ਨਹੀਂ, ਅਸੀਂ ਤੁਹਾਡੀ ਸੁਰੱਖਿਆ ਲਈ ਆਏ ਹਾਂ।
ਹੂੰ
ਤੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜਿਹੜਾ ਇੱਕ ਮਤਲਬ ਇਸ ਪੀੜ ਦੇ ਵਿੱਚ ਵੀ ਜਿਹੜਾ ਇੱਕ ਠੰਡੇ ਛਿੱਟਿਆਂ ਵਰਗਾ ਦ੍ਰਿਸ਼ ਸੀ, ਉਹ ਦ੍ਰਿਸ਼ ਇਹ ਸੀਗਾ ਕਿ ਜਿਹੜੇ ਉੱਥੋਂ ਦੇ ਸਥਾਨਕ ਲੋਕ ਸੀਗੇ,
ਹੂੰ ਹੂੰ ਜੀ।
ਉਹ ਲੋਕ ਭੱਜ ਕੇ ਇਹਨਾਂ ਲੋਕਾਂ ਦੀ ਹੈਲਪ ਕਰਦੇ ਨਜ਼ਰ ਆ ਰਹੇ ਸੀ। ਮਤਲਬ ਹੱਥਾਂ 'ਚ ਚੂੜਾ ਪਾਇਆ ਹੈ ਨਾ, ਤੇ ਉਹ ਬੱਚੀ ਭੱਜੀ ਫਿਰ ਰਹੀ ਹੈ ਕਿ ਮੇਰੇ ਘਰ ਵਾਲੀ ਨੂੰ ਗੋਲੀ ਮਾਰਤੀ, ਤੇ ਸਥਾਨਕ ਬੰਦਿਆਂ ਦੀ ਆਵਾਜ਼ ਸੁਣ ਰਹੀ ਹੈ ਕਿ ਤੂੰ ਫਿਕਰ ਨਾ ਕਰ।
ਹੂੰ ਜੀ। ਹੂੰ
ਨਾਲੇ ਪਤਾ ਹੈ ਉਹਨਾਂ ਨੂੰ ਕਿ ਹੁਣ ਅਸੀਂ ਕੁਝ ਕਰ ਨਹੀਂ ਸਕਦੇ, ਗੋਲੀ ਵੱਜ ਚੁੱਕੀ ਹੈ, ਪਰ ਤਾਂ ਵੀ ਉਹ ਸਮੇਂ ਦੇ ਵਹਿਣ ਦੇ ਵਿੱਚ ਹੌਸਲਾ ਦੇ ਰਹੇ ਨੇ ਕਿ ਤੂੰ ਫਿਕਰ ਨਾ ਕਰ, ਅਸੀਂ ਆ ਗਏ, ਪਾਣੀ ਪਿਲਾਉਣਾ ਮੈਂ, ਉਹ ਸਾਡਾ ਪ੍ਰਧਾਨ ਵੀ ਆ ਗਿਆ, ਸਭ ਠੀਕ ਹੋ ਜਾਊਗਾ।
ਜੀ। ਹੂੰ ਹੂੰ ਜੀ।
ਸੋ ਸਥਾਨਕ ਲੋਕ ਨਾਲ ਖੜੇ ਨੇ। ਉਹ ਤੋਂ ਬਾਅਦ ਹਸਪਤਾਲ ਲਿਜਾਇਆ ਜਾਂਦਾ, ਹਸਪਤਾਲ 'ਚ ਵੀ ਉੱਥੋਂ ਦੇ ਲੋਕ ਹੀ ਨੇ, ਉਹ ਵੀ ਉਸੇ ਜਿਹੜੇ ਧਰਮ ਦੀ ਆੜ ਲੈ ਕੇ ਗੋਲੀਆਂ ਮਾਰੀ ਜਾਂਦੀ, ਉਸੇ ਧਰਮ ਨਾਲ ਸੰਬੰਧਿਤ ਨੇ ਜਿਹੜੇ ਹਸਪਤਾਲਾਂ 'ਚ ਇਲਾਜ ਕਰਦੇ ਨਜ਼ਰ ਆਉਂਦੇ ਨੇ।
ਹੂੰ ਜੀ ਜੀ।
ਸੋ ਇਸ ਲਈ ਇਹ ਬਹੁਤ ਮੰਦਭਾਗੀ ਘਟਨਾ ਹੈ।
ਹੂੰ
ਔਰ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਮਤਲਬ ਕਿ ਜਦੋਂ ਥੋੜ੍ਹੀ ਜਿਹੀ ਆਸ ਦੀ ਕਿਰਨ ਜਾਗਦੀ ਹੈ ਕਿ ਹੁਣ ਸੁਖਾਵਾਂ ਹੋ ਜਾਏਗਾ, ਸਾਰਾ ਕੁਝ ਠੀਕ ਹੋ ਜਾਏਗਾ, ਤਦ ਅਜਿਹੀ ਕੋਈ ਘਟਨਾ ਸਾਹਮਣੇ ਆ ਜਾਂਦੀ ਹੈ।
ਹੂੰ ਜੀ। ਹੂੰ
ਪੁਲਵਾਮਾ ਅਜੇ ਅਸੀਂ ਭੁੱਲੇ ਨਹੀਂ ਆ, ਉਹ ਤੋਂ ਪਹਿਲਾਂ ਅਸੀਂ ਮਤਲਬ ਕਿ ਚਿੱਟੀ ਸਿੰਘਪੁਰਾ ਅਸੀਂ ਭੁੱਲੇ ਨਹੀਂ ਆ, ਉਹ ਤੋਂ ਪਹਿਲਾਂ ਉੱਥੇ ਹਿੰਦੂਆਂ ਨੂੰ ਜਿਵੇਂ ਪਲਾਇਨ ਕਰਾਇਆ ਗਿਆ ਜਬਰੀ, ਉਹ ਅਸੀਂ ਭੁੱਲੇ।
ਹੂੰ ਬਿਲਕੁਲ ਜੀ। ਹੂੰ
ਪਰ ਹੁਣ ਇਹ ਪਹਿਲਗਾਮ ਦੀ ਬੈਸਰਾਨ ਘਾਟੀ ਜਿੱਥੇ ਅੰਜਾਮ ਦਿੱਤਾ ਗਿਆ, ਬਹੁਤ ਘਟੀਆ ਵਰਤਾਰਾ, ਬਹੁਤ ਮਨੁੱਖੀ ਕਦਰਾਂ ਕੀਮਤਾਂ ਨੂੰ ਢਾਹ ਲਾਉਣ ਵਾਲਾ ਵਰਤਾਰਾ, ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਆ।
ਹੂੰ ਜੀ। ਹੂੰ ਜੀ। ਜੀ। ਤੇ ਸਰ, ਇਸ ਜੋ ਹਮਲਾ ਕੀਤਾ, ਹਰ ਕੋਈ ਇਸ ਵਿਅਕਤੀ ਜਿਹੜਾ ਹਰ ਵਿਅਕਤੀ, ਹਰ ਕੋਈ ਲੀਡਰ ਇਸ ਹਮਲੇ ਦੀ ਨਿੰਦਿਆ ਕਰਦਾ, ਤੁਹਾਨੂੰ ਕੀ ਲੱਗਦਾ ਇਸ ਹਮਲੇ ਦਾ ਕੋਈ ਭਵਿੱਖ ਦੇ ਵਿੱਚ ਅਸਰ ਪੈ ਸਕਦਾ ਜਾਂ ਕਿਸ ਤਰੀਕੇ ਅਸਰ ਪਵੇਗਾ?
ਦੇਖੋ, ਅਜੇ ਏਜੰਸੀਆਂ ਨੇ ਜਾਂਚ ਕਰਨੀ ਆ, ਬੇਸ਼ੱਕ ਇੱਕ ਧਿਰ ਨੇ ਗਰੰਟੀ ਲੈ ਲਈ ਹੈ ਨਾ, ਅਜੇ ਨਿਸ਼ਾਨਦੇਹੀ ਹੋਣੀ ਹੈ, ਬੇਸ਼ੱਕ ਸਕੈਚ ਜਾਰੀ ਹੋ ਗਏ ਕੁਝ ਹੈ ਨਾ ਕਿ ਇਹ ਲੋਕ ਹੋ ਸਕਦੇ ਨੇ, ਤਾਰਾਂ ਪਾਕਿਸਤਾਨ ਨਾਲ ਜੁੜਦੀਆਂ ਨੇ।
ਹੂੰ ਜੀ। ਜੀ।
ਬਿਲਕੁਲ ਮਤਲਬ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਹੁਣ ਲੁਕਵਾਂ ਛਿਕਵਾਂ ਤਾਂ ਕੋਈ ਏਜੰਡਾ ਹੈ ਨਹੀਂਗਾ ਕਿ ਪਾਕਿਸਤਾਨ ਦੇ ਆਪਣੇ ਘਰੇ ਭੁੱਖਮਰੀ ਆ, ਫੌਜ ਦਾ ਉੱਥੇ ਕੰਟਰੋਲ ਆ, ਉੱਥੋਂ ਦਾ ਜਿਹੜਾ ਲੋਕਾਂ ਦਾ ਲੀਡਰ ਆ ਉਹ ਜੇਲ੍ਹ 'ਚ ਡੱਕਿਆ ਹੈ ਨਾ, ਤੇ ਜਿਹੜਾ ਲੋਕਾਂ ਨੂੰ ਪ੍ਰਵਾਨ ਨਹੀਂ ਉਹ ਰਾਜ ਕਰ ਰਿਹਾ ਤੇ ਫੌਜ ਹੀ ਰਾਜ ਕਰਦੀ ਹੈ, ਤੇ ਇਸ ਲਈ ਉੱਥੋਂ ਇਹੋ ਜਿਹੀਆਂ ਚੀਜ਼ਾਂ ਨੂੰ ਅੰਜਾਮ ਦਿੱਤਾ ਜਾਂਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਜੀ। ਹੂੰ ਜੀ। ਹੂੰ ਹੂੰ
ਪਰ ਜਿਹੜਾ ਤੁਸੀਂ ਅਸਰ ਦਾ ਸਵਾਲ ਕਰ ਰਹੇ ਹੋ,
ਹੂੰ ਜੀ।
ਕੋਈ ਵੀ ਘਟਨਾ ਜਦੋਂ ਧਰਮ ਦੀ ਆੜ ਲੈ ਕੇ, ਜਾਤ ਦੀ ਆੜ ਲੈ ਕੇ, ਸੂਬੇ ਦੀ, ਮੁਲਕ ਦੀ ਆੜ ਲੈ ਕੇ, ਹੈ ਨਾ, ਔਰ ਇਹ ਕਹਿ ਕੇ ਕਿ ਜਾਓ ਆਪਣੇ ਤੁਸੀਂ ਮੋਦੀ ਦੇ ਬੰਦੇ ਹੋ, ਮੋਦੀ ਦੇ ਸਮਰਥਕ ਹੋ, ਕਹਿ ਦਿਓ ਉਹਨੂੰ, ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕਰਕੇ ਜਦੋਂ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਅਸਰ ਦੂਰ ਤੱਕ ਜਾਂਦਾ।
ਹੂੰ ਜੀ। ਹੂੰ
ਹੁਣ ਇਹਨੂੰ ਦੋ ਤਿੰਨ ਪੜਾਵਾਂ 'ਚ ਸਮਝਿਓ।
ਹੂੰ
ਇੱਕ ਪੜਾਅ ਉਹ ਹੈ ਕਿ ਪਾਕਿਸਤਾਨ ਦਾ ਫੌਜ ਮੁਖੀ ਬਿਆਨ ਦਿੰਦਾ ਕਿ ਜੰਮੂ ਕਸ਼ਮੀਰ ਤਾਂ ਸਾਡੀ ਸ਼ਾਹ ਰਗ ਹੈ,
ਜੀ।
ਹੂੰ।
ਤੇ ਇਹਦਾ ਮਤਲਬ ਕੀ ਉਹ ਸੰਕੇਤ ਦੇ ਰਿਹਾ ਕਿ ਕਰੋ ਕਾਰਵਾਈ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੀ ਪਿੱਠ ਤੇ ਹਾਂ।
ਜੀ। ਹੂੰ।
ਬੇਸ਼ੱਕ ਹੁਣ ਉੱਥੇ ਦੇ ਮੰਤਰੀ ਸੰਤਰੀ ਬੋਲ ਰਹੇ ਨੇ ਕਿ ਸਾਡਾ ਇਹਦੇ ਵਿੱਚ ਕੋਈ ਦੋ ਹੱਥ ਨੀਗਾ, ਸਾਡਾ ਕੋਈ ਯੋਗਦਾਨ ਨੀਗਾ।
ਹੂੰ। ਜੀ।
ਸਭ ਨੂੰ ਪਤਾ, ਜੋ ਮਰਜ਼ੀ ਕਹਿ ਲਓ, ਤੁਹਾਡੀ ਬਿਆਨੀਆਂ ਹੋਰ ਹੈ, ਕਰਤੂਤ ਹੋਰ ਹੈ।
ਜੀ।
ਪਰ ਕੀ ਉਹਦੇ ਬਿਆਨ ਨਾਲ ਹੀ ਘਟਨਾ ਨੂੰ ਅੰਜਾਮ ਮਿਲਦਾ ਜਾਂ ਉਹਦੇ ਵਿੱਚ ਸਾਡੀਆਂ ਕੁਝ ਗਲਤੀਆਂ ਤੇ ਨਲਾਇਕੀਆਂ ਵੀ ਸ਼ਾਮਲ ਹੁੰਦੀਆਂ?
ਹੂੰ। ਹੂੰ, ਬਿਲਕੁਲ।
ਹੋਲੀ ਦਾ ਦਿਨ ਹੋਵੇ
ਹੂੰ।
ਤੇ ਤੁਸੀਂ ਕਹੋ ਜੀ ਅਸੀਂ ਹੋਲੀ ਮਨਾਉਣੀ ਆ, ਇਸ ਲਈ ਅਸੀਂ ਯੂਪੀ ਦੇ ਵਿੱਚ ਮਸਜਿਦਾਂ ਨੂੰ ਤਰਪਾਲਾਂ ਨਾਲ ਢਕਾਂਗੇ।
ਹੂੰ। ਹੂੰ।
ਤੁਸੀਂ ਜੀ ਆਪਣੀ ਹੱਟੀ ਲਾਉਣੀ ਆ, ਦੁਕਾਨ ਲਾਉਣੀ ਆ, ਤਾਂ ਆਪਣਾ ਨਾਮ ਬਾਹਰ ਲਿਖ ਕੇ ਲਾਇਓ।
ਜੀ। ਜੀ।
ਕੀ ਇਹ ਨਿਸ਼ਾਨਦੇਹੀ ਨਹੀਂ?
ਹੂੰ।
ਕੀ ਇਹ ਇੱਕ ਧਿਰ ਨੂੰ ਲਾਉਣ ਦੀ ਪ੍ਰਕਿਰਿਆ ਨਹੀਂ? ਔਰ ਇਸ ਨੂੰ ਫਿਰ ਪ੍ਰਗਟਾ ਕੇ ਧਰਮ ਦੇ ਨਾਂ ਤੇ ਦੂਏ ਮੁਲਕ ਵੇਚਦੇ ਨੇ ਫਿਰ ਤੁਹਾਡਾ।
ਹੂੰ। ਜੀ।
ਅੱਜ ਜਦੋਂ ਵੀ ਮਤਲਬ ਭਾਰਤ ਦੇ ਵਿੱਚ ਘੱਟ ਗਿਣਤੀ ਦੇ ਰੂਪ 'ਚ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਜਿਹੜਾ ਸਥਾਨਕ ਹੈ, ਜਿਹੜਾ ਭਾਰਤ ਦਾ ਉਰੇ ਦਾ ਮੂਲ ਵਾਸੀ ਹੈ, ਜਿਹਨੇ 47 ਦੀ ਵੰਡ 'ਚ ਵੀ ਉੱਧਰ ਜਾਣਾ ਪ੍ਰਵਾਨ ਨਹੀਂ ਕੀਤਾ, ਉਹ ਇਸ ਲੋਕਤੰਤਰਕ ਮੁਲਕ ਨੂੰ ਅਪਣਾਉਂਦਾ, ਜਦੋਂ ਕਿ ਉਹ ਮੁਲਕ ਪਾਕਿਸਤਾਨ ਬਣੇ ਹੀ ਧਰਮ ਦੇ ਨਾਂ ਤੇ ਸੀ, ਉੱਥੇ ਨਹੀਂ ਜਾਂਦਾ।
ਹੂੰ। ਜੀ। ਹੂੰ। ਜੀ। ਜੀ।
ਤੇ ਤੁਸੀਂ ਉਸ ਦੇ ਹੱਕ ਹਕੂਕਾਂ ਤੇ ਜਦੋਂ ਡਾਕਾ ਮਾਰਦੇ ਹੋ, ਉਸ ਨੂੰ ਧੱਕਦੇ ਹੋ, ਸਾਇਲੈਂਟ ਕਰਦੇ ਹੋ,
ਹੂੰ।
ਤੇ ਫਿਰ ਉਸ ਮੌਕੇ ਪਾਕਿਸਤਾਨ 'ਚ ਬੈਠੇ ਹਿੰਦੂ ਭਾਈਚਾਰੇ ਦੀ ਹੋਣੀ, ਉਹਨੂੰ ਕਿੰਨਾ ਫਿਕਰ ਪੈਂਦਾ ਹੋਣਾ ਕਿ ਲੈ ਉਧਰ ਇਹ ਕਾਰਾ ਹੋਇਆ, ਭੁਗਤਣਾ ਸਾਨੂੰ ਪੈਣਾ।
ਜੀ।
ਉੱਥੇ ਬੈਠੇ ਘੱਟ ਗਿਣਤੀ ਸਿੱਖ ਭਾਈਚਾਰੇ ਤੇ ਕੀ ਬੀਤਦੀ ਹੋਣੀ?
ਹੂੰ। ਜੀ। ਜੀ।
ਇੱਥੇ ਕੀਤੀ ਗਲਤੀ ਦਾ ਅਸਰ ਉਧਰ ਜਾਂਦਾ, ਉਹਨਾਂ ਨੂੰ ਭੁਗਤਣਾ ਪੈਂਦਾ, ਉਹਨਾਂ ਨੂੰ ਭੋਗਣਾ ਪੈਂਦਾ।
ਹੂੰ।
ਤੇ ਹੁਣ ਜਿਹੜੀ ਕਰਤੂਤ ਇਹ ਪਾਕਿਸਤਾਨ ਦੀ ਕਿਸੇ ਧਿਰ ਨੇ ਕੀਤੀ, ਅੱਤਵਾਦ ਕਹਿੰਦੇ ਜੀ ਧਰਮ ਨਹੀਂ ਹੁੰਦਾ ਜੀ, ਜਾਤ ਨਹੀਂ ਹੁੰਦੀ, ਪਰ ਤੁਸੀਂ ਜਾਤ ਤੇ ਧਰਮ ਦਾ ਚੋਲਾ ਪਾ ਕੇ ਘਟਨਾ ਨੂੰ ਅੰਜਾਮ ਦਿੱਤਾ, ਤੇ ਇਹਦਾ ਭੁਗਤ ਭੋਗੀ ਕੌਣ ਹੋਊਗਾ?
ਜੀ। ਹੂੰ। ਹੂੰ।
ਭਾਰਤ ਦਾ ਮੁਸਲਮਾਨ ਹੋਊਗਾ ਜੀ। ਫਿਰ ਹੁਣ ਤੁਸੀਂ ਉਹਨੂੰ ਨਿਸ਼ਾਨਾ ਬਣਾਓਗੇ, ਉਹਦੇ ਤੇ ਕੱਢੋਗੇ ਕਿ ਇਹ ਫਿਕਰ ਪੈਂਦਾ ਕਿ ਨਹੀਂ ਪੈਂਦਾ?
ਹੂੰ। ਜੀ। ਜੀ।
ਅਸਰ ਉੱਥੇ ਤੱਕ ਜਾਂਦਾ।
ਹੂੰ। ਜੀ।
ਹੁਣ ਜਿਹੜੀਆਂ ਧਿਰਾਂ ਕਹਿੰਦੀਆਂ ਕਿ ਨਹੀਂ ਜੀ ਏਦਾਂ ਨਹੀਂ ਹੁੰਦਾ, ਅੱਜ ਟੈਲੀਵਿਜ਼ਨਾਂ ਦੀ ਡਿਬੇਟ, ਹਮਲਾ ਕਰ ਦਿਓ, ਮੁਕਾ ਦਿਓ, ਸੁਫੜਾ ਸਾਫ ਕਰ ਦਿਓ, ਇੱਕ ਹੋਰ ਸਰਜੀਕਲ ਸਟ੍ਰਾਈਕ ਕਰ ਦਿਓ।
ਜੀ। ਜੀ। ਹੂੰ।
ਓਏ ਕਦੇ ਤੋਪਾਂ ਨੇ, ਰਫਲਾਂ ਨੇ, ਬੰਦੂਕਾਂ ਨੇ ਮਸਲੇ ਹੱਲ ਕੀਤੇ ਨੇ?
ਜੀ।
ਹਾਂ, ਜਦੋਂ ਅਜਿਹੀ ਘਟਨਾ ਵਾਪਰਦੀ ਆ ਤਾਂ ਜਿਹੜਾ ਜਿਉਂਦਾ ਖੂਨ ਹੋਊਗਾ ਖੋਲੂਗਾ, ਉਹ ਸਵਾਲ ਕਰੂਗਾ, ਉਹਦੇ ਵਿੱਚੋਂ ਇਹ ਵੀ ਸਵਾਲ ਨੇ, ਇਹ ਸਾਡੇ ਰੋਸੇ ਚੋਂ ਪਣਪਦੇ ਨੇ ਕਿ ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ। ਜੀ। ਹੂੰ।
ਪਰ ਜਿਹੜੀ ਨਿਸ਼ਾਨਦੇਹੀ ਦੀ ਇਸ ਘਟਨਾਕ੍ਰਮ ਚੋਂ ਸਵਾਲ ਉੱਭਰਿਆ ਕਿ ਉਹਨਾਂ ਨੇ ਪੁੱਛਿਆ ਕਿ ਨਾਮ ਦੱਸ ਆਪਣਾ, ID card ਦਿਖਾ ਆਪਣਾ, ਕਿਹੜੇ ਸੂਬੇ ਤੋਂ ਆਏ ਦੱਸ, ਨਾਮ ਪੁੱਛ ਕੇ ਗੋਲੀਆਂ ਮਾਰੀਆਂ, ਪੈਂਟਾਂ ਲਹਾ ਕੇ ਚੈੱਕ ਕਰਕੇ ਗੋਲੀਆਂ ਮਾਰੀਆਂ ਕਿ ਹਾਂ ਤੂੰ ਤਾਂ ਮੁਸਲਮਾਨ ਨਹੀਂ ਆ, ਜਾ, ਕਲਮਾ ਪੜਵਾ ਕੇ ਗੋਲੀਆਂ ਮਾਰੀਆਂ।
ਜੀ। ਹੂੰ। ਜੀ। ਹੂੰ। ਜੀ। ਹੂੰ।
ਇਹ ਅੱਜ ਤਾਂ ਅਸੀਂ ਕਹਿੰਦੇ ਹਾਂ ਕਿ ਦੂਸਰੇ ਮੁਲਕ ਤੋਂ ਆ ਕੇ ਅੱਤਵਾਦੀਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਪਰ ਕੀ ਸਾਡੀ ਰਾਜਨੀਤੀ ਨੇ ਕੰਮ ਨਹੀਂ ਕੀਤੇ?
ਜੀ। ਹੂੰ।
84 ਦਾ ਦਰਬਾਰ ਸਾਹਿਬ ਤੇ ਹਮਲਾ, ਕੀ ਇੱਕ ਧਿਰ ਨੂੰ, ਇੱਕ ਧਰਮ ਨੂੰ ਤੈਅ ਕਰਕੇ ਅਟੈਕ ਨਹੀਂ ਸੀ?
ਜੀ। ਹੂੰ।
ਕੀ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਆ ਚਿੱਟੀ ਸਿੰਘਪੁਰਾ ਵਾਪਰਿਆ, ਉਹ ਕੀ ਤੈਅ ਇੱਕ ਸਿੱਖ ਭਾਈਚਾਰੇ ਨੂੰ, ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਘਟਨਾਕ੍ਰਮ ਨੂੰ ਅੰਜਾਮ ਨਹੀਂ ਸੀ?
ਜੀ। ਜੀ।
ਇਸੇ ਤਰ੍ਹਾਂ ਜੇ ਉੱਥੋਂ ਹਿੰਦੂਆਂ ਨੂੰ ਪਲਾਇਨ ਕਰਨਾ ਪਿਆ, ਜੰਮੂ ਕਸ਼ਮੀਰ ਛੱਡਣਾ ਪਿਆ, ਤੇ ਉਹਦੇ ਲਈ ਉਸ ਸਮੇਂ ਦੀ ਰਾਜਨੀਤਿਕ ਧਿਰਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਉਹਦੇ ਤੇ ਪਹਿਰੇਦਾਰੀ ਕਰਨੀ?
ਜੀ। ਜੀ।
ਜੇ ਪੰਜਾਬ ਚੋਂ ਬੱਸਾਂ ਚੋਂ ਪੁੱਛ ਕੇ ਨਾ ਪੁੱਛ ਕੇ ਬੰਦੇ ਥੱਲੇ ਲਾਹੇ ਜਾਂਦੇ ਰਹੇ, ਚਾਹੇ ਪਰਨਾ ਬੰਨਿਆ ਤੇ ਚਾਹੇ ਪੱਗ ਬੰਨੀ ਆ ਕਿ ਥੱਲੇ ਆ ਜਾ, ਤੂੰ ਸਿੱਖ ਨਹੀਂ ਹੈ, ਤੇ ਉਹ ਨਿਸ਼ਾਨਦੇਹੀ ਨਹੀਂ ਸੀ?
ਹੂੰ। ਜੀ।
ਧਰਮਾਂ ਦੀ ਆੜ ਲੈ ਕੇ ਬੰਦੇ ਨਹੀਂ ਮਾਰੇ?
ਹੂੰ।
ਜੇ ਪੰਜਾਬ 'ਚ ਖੱਟੀ ਪੱਗ ਬੰਨਣਾ ਤੁਸੀਂ ਜੁਰਮ ਬਣਾਤਾ ਸੀਗਾ ਕਿ ਹਾਂ ਬੁਲਟ ਮੋਟਰਸਾਈਕਲ ਰੱਖਣਾ ਹੈ, ਮਤਲਬ ਸਾਈਡ ਤੇ ਲੋਈ ਲੈਣਾ, ਤੇ ਤੁਸੀਂ ਚੈੱਕ ਕਰ ਕਰਕੇ ਸਿੱਖਾਂ ਦੇ ਮੁੰਡੇ ਕੋਹ ਕੋਹ ਕੇ ਨਹੀਂ ਮਾਰੇ?
ਜੀ। ਹੂੰ। ਜੀ।
ਦਿੱਲੀ ਦੇ ਵਿੱਚ ਜਦੋਂ ਸਿੱਖ ਕਤਲੇਆਮ ਹੁੰਦਾ ਹੈ ਤਾਂ ਉਸ ਸਮੇਂ ਪ੍ਰਧਾਨ ਮੰਤਰੀ ਮਾਰੀ ਗਈ ਜੀ।
ਹੂੰ।
ਮਾਰੀ ਕਿਨੇ ਜੀ?
ਜੀ।
ਸੁਰੱਖਿਆ ਗਾਰਡਾਂ ਨੇ। ਪਰ ਅਸੀਂ ਸੁਰੱਖਿਆ ਗਾਰਡ ਨਹੀਂ, ਅਸੀਂ ਇਹ ਕਿ ਸਿੱਖਾਂ ਨੇ ਮਾਰਤੀ,
ਹੂੰ। ਜੀ।
ਤੇ ਉਹਦਾ ਭੁਗਤ ਭੋਗੀ ਦਿੱਲੀ ਦਾ ਸਿੱਖ ਨਹੀਂ ਹੋਇਆ? ਤੁਸੀਂ ਕਿਹਾ ਨਹੀਂ ਕਿ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ?
ਹੂੰ।
ਇਹ ਸਿਸਟਮ ਨੇ, ਸਰਕਾਰ ਨੇ ਨਹੀਂ ਕੀਤਾ?
ਜੀ।
ਹੁਣ ਇਹੀ ਰਾਜਨੀਤੀ ਤੁਹਾਡੀ ਵਰਗ ਵੰਡ, ਧਰਮ ਵੰਡ ਨਹੀਂ ਕੱਢ ਰਹੀ ਕਿ ਜੀ ਉਹ ਤੁਹਾਡੇ ਵਪਾਰੀ ਜਿਹੜੇ ਕਾਰੋਬਾਰੀ ਨੇ, ਉਹ ਤਾਂ ਸ਼ਰਬਤ ਨੂੰ ਜਿਹਾਦ ਦੱਸ ਰਹੇ ਨੇ ਕਿ ਹਾਂ ਜੀ ਰੂਹ ਅਫਜ਼ਾ।
ਹੂੰ। ਜੀ। ਜੀ। ਹੂੰ। ਜੀ।
ਮਤਲਬ ਇੱਥੇ ਤੱਕ ਲਿਆਂਦਾ ਅਸੀਂ, ਇਹਦੇ ਲਈ ਕੌਣ ਜ਼ਿੰਮੇਵਾਰ ਹੈ ਫਿਰ?
ਹੂੰ। ਹੂੰ।
ਉਸ ਘਟਨਾ ਲਈ ਉਹ ਜ਼ਿੰਮੇਵਾਰ ਨੇ, ਪਰ ਕਿਤੇ ਨਾ ਕਿਤੇ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਇਹਦਾ ਅਸਰ, ਇਹਨਾਂ ਗੱਲਾਂ ਦਾ, ਇੱਕ ਬਿਆਨੀ ਦਾ ਅਸਰ ਵੀ ਕਿੱਡੀ ਦੂਰ ਤੱਕ ਜਾਂਦਾ।
ਹੂੰ। ਤੇ ਸਰ ਇਸੇ ਦੇ ਵਿੱਚ ਹੂੰ।
ਇੱਕ ਮੁਲਕ ਦੇ ਵਿੱਚ ਲੋਕਤੰਤਰਕ ਚੁਣੀ ਸਰਕਾਰ ਦੇ ਵਿੱਚ, ਚੀਮਾ ਜੀ, ਇੱਕ ਮੁਲਕ ਦੇ ਵਿੱਚ ਲੋਕਤੰਤਰਕ ਤੌਰ ਤੇ ਚੁਣੀ ਸਰਕਾਰ ਦੇ ਵਿੱਚ ਲੋਕਾਂ ਨੂੰ ਸਵਾਲ ਕਰਨ ਦਾ ਹੱਕ ਹੁੰਦਾ ਹੈ।
ਹੂੰ। ਜੀ। ਜੀ। ਹੂੰ।
ਆਪਣੇ ਪ੍ਰਧਾਨ ਮੰਤਰੀ, ਆਪਣੇ ਰਾਸ਼ਟਰਪਤੀ ਨੂੰ, ਆਪਣੇ ਸਰਕਾਰ ਨੂੰ, ਆਪਣੇ ਮੰਤਰੀਆਂ ਨੂੰ, ਆਪਣੇ ਸੂਬੇ ਸਰਕਾਰ ਨੂੰ ਸਵਾਲ ਕਰਨ ਦਾ ਹੱਕ ਹੁੰਦਾ। ਅੱਜ ਸਵਾਲ ਕਰਨ ਦਾ ਮਤਲਬ ਦੇਸ਼ ਧਰੋਹ ਤੇ ਗੱਦਾਰੀ ਹੈ।
ਹੂੰ। ਹੂੰ।
ਤੇ ਇਹ ਸਥਿਤੀਆਂ ਫਿਰ ਦੂਏ ਮੁਲਕ ਨੂੰ ਉਹੋ ਜਿਹੇ ਬੰਦੇ ਭਾੜੇ ਤੇ ਮਿਲਦੇ ਨੇ, ਜਿਹੜੇ ਮਰਜ਼ੀ ਖਰੀਦ ਲਓ, ਅਗਲੇ ਖਰੀਦ ਕੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਫਿਰਕੇ ਦੇ ਨਾਂ ਤੇ ਕਰਦੇ ਨੇ ਜੀ ਹਾਂ ਧੱਕਾ ਹੋ ਗਿਆ ਜੀ ਭਾਰਤ 'ਚ ਮੁਸਲਮਾਨਾਂ ਨਾਲ।
ਹੂੰ।
ਤੇ ਅੱਜ ਭਾਰਤ ਦੇ ਮੁਸਲਮਾਨਾਂ ਨੂੰ ਸੜਕਾਂ ਤੇ ਨਿਕਲ ਕੇ ਦਿਖਾਉਣਾ ਪੈ ਰਿਹਾ ਕਿ ਨਹੀਂ ਜੀ, ਅਸੀਂ ਸੱਚੇ ਭਾਰਤੀ ਹਾਂ।
ਜੀ। ਹੂੰ।
ਵੀ ਸਮੁੱਚਾ ਭਾਰਤ ਨਿਕਲੇ ਨਾ, ਸਾਰੇ ਇਕੱਠੇ ਨਿਕਲੋ, ਇਹ ਗਲਤ ਹੋਇਆ।
ਹੂੰ। ਜੀ।
ਲੁਧਿਆਣੇ 'ਚ ਉਚੇਚੇ ਤੌਰ ਤੇ ਮੁਸਲਮਾਨ ਭਾਈਚਾਰੇ ਨੂੰ ਬਾਹਰ ਆ ਕੇ ਪ੍ਰਦਰਸ਼ਨ ਕਰਨਾ ਪਿਆ।
ਹੂੰ।
ਉਹ ਇਕੱਲਾ ਇਸ ਲਈ ਨਹੀਂਗਾ ਕਿ ਉਹਨਾਂ ਨੂੰ ਦੁੱਖ ਹੈ, ਦੁੱਖ ਦੇ ਨਾਲ ਉਹਨਾਂ ਨੂੰ ਫਿਕਰ ਹੈ ਕਿ ਕਿਤੇ ਅਸੀਂ ਨਿਸ਼ਾਨੇ ਤੇ ਨਾ ਜਾਈਏ।
ਹੂੰ। ਹੂੰ। ਹੂੰ।
ਸੋ ਇਹਦੇ ਉੱਤੇ ਵੀ ਸਾਨੂੰ ਮੰਥਨ ਦੀ ਲੋੜ ਹੈ ਕਿ ਇੱਕ ਘਟਨਾ ਦਾ ਅਸਰ ਕਿੰਨੀ ਦੂਰ ਤੱਕ ਜਾਂਦਾ ਹੈ। ਇਹ ਜਿਹੜੀ ਕਰਤੂਤ ਅੱਤਵਾਦੀਆਂ ਨੇ ਕੀਤੀ ਹੈ, ਉਹਨੂੰ ਸਮਝਣਾ ਚਾਹੀਦਾ ਕਿ ਇਹਦਾ ਅਸਰ ਭਾਰਤ 'ਚ ਬੈਠੇ ਮੁਸਲਮਾਨ ਭਾਈਚਾਰੇ ਨੂੰ ਭੁਗਤਣਾ ਪੈ ਸਕਦਾ।
ਹੂੰ।
ਅਫਸੋਸਜਨਕ ਵਰਤਾਰਾ।
ਜੀ।
ਜੀ, ਤਾਂ ਸਰ ਇੱਥੇ ਹੁਣ ਸਵਾਲ ਇਹ ਵੀ ਖੜਾ ਹੋ ਰਿਹਾ, ਜੋ ਲੋਕ ਕਹਿੰਦੇ ਨੇ ਕਿ ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਸਰਜੀਕਲ ਸਟ੍ਰਾਈਕ, ਜਾਂ ਬਹੁਤ ਲੋਕ ਕਹਿੰਦੇ ਨੇ ਕਿ ਹੁਣ ਇਸੇ ਤਰੀਕੇ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ, ਕਿ ਕਿਸ ਤਰੀਕੇ ਨਾਲ ਨਜਿੱਠਿਆ ਜਾ ਸਕਦਾ ਫਿਰ? ਜੇਕਰ ਇਸ ਤਰੀਕੇ ਮੂੰਹ ਤੋੜ ਜਵਾਬ ਦਿੱਤਾ ਜਾਊਗਾ ਤੇ ਉਧਰ ਫਿਰ ਆਮ ਲੋਕਾਂ ਦਾ ਨੁਕਸਾਨ ਹੋ ਜੂ ਇਸੇ ਤਰੀਕੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਮੁਲਕ ਮੁਕਾਉਣਾ ਹੀ ਸੀ ਫਿਰ 47 ਚ ਬਣਾਇਆ ਕਾਹਨੂੰ ਸੀ?
ਜੀ।
ਜੇ ਤੁਸੀਂ ਗਵਾਂਢੀ ਬਦਲ ਨਹੀਂ ਸਕਦੇ ਤਾਂ ਗਵਾਂਢੀ ਨਾਲ ਦਰੁਸਤ ਰਿਸ਼ਤੇ ਰੱਖਣੇ ਪੈਣਗੇ। ਉਹਦੇ ਲਈ ਪਹਿਲ ਕਦਮੀ ਪਾਕਿਸਤਾਨ ਨੂੰ ਕਰਨੀ ਪਊਗੀ, ਉਹਦੀ ਹਾਲਤ ਸਭ ਤੋਂ ਮਾੜੀ ਹੈ। ਉਸ ਨੂੰ ਪਹਿਲਾਂ ਬੰਦੇ ਬਣ ਕੇ ਨਿਯਮਾਵਲੀ 'ਚ ਰਹਿ ਕੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਨੀ ਪਊਗੀ, ਪਰ ਸਾਡੇ ਵਾਲੇ ਨੂੰ ਵੀ ਧਰਮ ਫਿਰਕੇ ਦੇ ਪਰਦੇ ਹਟਾ ਕੇ ਗੱਲ ਕਰਨੀ ਪਊਗੀ। ਪਰ ਇੱਕ ਇਹਦੇ ਪਿੱਛੇ ਜਿਹੜਾ ਵਰਤਾਰਾ ਬਹੁਤ ਧਿਆਨ ਮੰਗਦਾ ਹੈ,
ਜੀ।
ਉਹ ਵਰਤਾਰਾ ਇਹ ਆ ਕਿ ਇਹ ਘਟਨਾਕ੍ਰਮ ਵਾਪਰੀ ਕਦੋਂ ਆ? ਇਹ ਘਟਨਾਕ੍ਰਮ ਉਸ ਸਮੇਂ ਵਾਪਰਿਆ ਜਦੋਂ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ।
ਜੀ।
ਇਹ ਘਟਨਾਕ੍ਰਮ ਉਸ ਸਮੇਂ ਵਾਪਰਿਆ ਜਦੋਂ ਅਮਰੀਕਾ ਦਾ ਉਪ ਰਾਸ਼ਟਰਪਤੀ ਇੱਥੇ ਆਇਆ ਹੋਇਆ।
ਜੀ ਬਿਲਕੁਲ।
ਤੁਸੀਂ ਮਾੜੇ ਜਿਹਾ ਨਾ ਕਦੇ ਇਤਿਹਾਸ ਦੇ ਪੰਨੇ ਫਰੋਲ ਕੇ ਦੇਖਿਓ ਕਿ ਚਿੱਟੀ ਸਿੰਘਪੁਰਾ ਕਦੋਂ ਵਾਪਰਿਆ ਸੀ।
ਹੂੰ। ਹੂੰ।
ਇਹੋ ਜਿਹੇ ਹੋਰ ਕਿੰਨੇ ਕਾਂਡ ਨੇ ਜਾਂ ਦਿੱਲੀ ਦੇ ਇੱਕ ਦੰਗੇ ਨੇ, ਹੈ ਨਾ, ਜਿਹੜੇ ਆ ਪਿਛਲੇ ਦਿਨਾਂ ਚ ਆਪਸ ਵਿੱਚ ਹੋਏ।
ਹੂੰ।
ਸੋ ਉਹ ਦੰਗੇ ਕਦੋਂ ਹੋਏ ਸੀ?
ਜੀ।
ਜਦੋਂ ਟਰੰਪ ਆਇਆ ਸੀ।
ਹੂੰ।
ਸੋ ਜਦੋਂ ਜਦੋਂ ਅਮਰੀਕਾ ਦਾ ਰਾਸ਼ਟਰਪਤੀ ਆਇਆ ਤਾਂ ਤਦ ਕੁਛ ਨਾ ਕੁਛ ਹੋਇਆ। ਕੀ ਇਹਦਾ ਕੋਈ ਕਨੈਕਸ਼ਨ ਹੈ?
ਹੂੰ। ਜੀ।
ਇਹ ਜਾਂਚ ਦਾ ਵਿਸ਼ਾ ਹੈ। ਦੂਸਰੇ ਪਾਸੇ ਇੱਕ ਮੁਲਕ ਅਮਰੀਕਾ ਹੈ ਜਾਂ ਕੁਝ ਹੋਰ ਮੁਲਕ ਨੇ, ਮੰਨ ਲਓ ਰੂਸ ਹੈ, ਇਹ ਹਥਿਆਰ ਵੇਚਦੇ ਨੇ।
ਹੂੰ। ਜੀ।
ਅੱਜ ਦੀ ਚ ਤੁਸੀਂ ਆਪਣਾ ਮਾਲ ਥੈਲੀ 'ਚ ਪਾ ਕੇ ਦੁਕਾਨ ਤੇ ਨਹੀਂ ਵੇਚ ਸਕਦੇ। ਅਗਲੇ ਕਹਿੰਦੇ ਜੀ ਮਾਰਕਾ ਚਾਹੀਦਾ, ਟ੍ਰੇਡਮਾਰਕ ਚਾਹੀਦਾ, ਕੰਪਨੀ ਦਾ ਨਾਂ ਚਾਹੀਦਾ, ਤੁਹਾਡਾ ਐਡਰੈਸ ਪਤਾ ਚਾਹੀਦਾ, ਐਂ ਬਾਜ਼ਾਰ 'ਚ ਨਹੀਂ ਵਿਕ ਸਕਦਾ।
ਹੂੰ। ਜੀ। ਹੂੰ।
ਤੇ ਹਥਿਆਰ ਐਂ ਬਾਜ਼ਾਰ 'ਚ ਕਿਵੇਂ ਵਿਕੀ ਜਾਂਦੇ ਨੇ ਜਨਾਬ?
ਹੂੰ।
ਮਤਲਬ ਜਿਨ੍ਹਾਂ ਨੇ ਮੰਡੀ ਲਾਈ ਆ, ਉਹਨਾਂ ਨੇ ਫੌਜ ਨੂੰ ਵੀ ਮਾਲ ਵੇਚਣਾ, ਉਹਨਾਂ ਨੇ ਅੱਤਵਾਦ ਨੂੰ ਵੀ ਮਾਲ ਵੇਚਣਾ।
ਜੀ। ਹੂੰ।
ਤੇ ਜੇ ਉਹਨਾਂ ਦੀ ਗੋਲੀਆਂ ਚੱਲਣਗੀਆਂ ਹੀ ਨਹੀਂ, ਜੇ ਲੜਾਈ ਵਾਲਾ ਮਾਹੌਲ ਹੀ ਨਹੀਂ ਰਹੂਗਾ, ਜੇ ਟਕਰਾਅ ਵਾਲੀ ਸਥਿਤੀ ਨਹੀਂ ਹੋਊਗੀ, ਉਹਨਾਂ ਦਾ ਮਾਲ ਕੀ ਵਿਕੂਗਾ ਜੇ ਅਮਨ ਸ਼ਾਂਤੀ ਹੋਊਗੀ?
ਜੀ। ਹੂੰ।
ਸੋ ਇਸ ਲਈ ਇਹਨੂੰ ਇਸ ਨਜ਼ਰੀਏ ਤੋਂ ਵੀ ਦੇਖਣ ਦੀ ਲੋੜ ਹੈ। ਹਾਂ, ਜਿੱਥੋਂ ਤੱਕ ਸਵਾਲ ਹੈਗਾ ਕਿ ਇਸ ਮਸਲੇ ਦਾ ਹੱਲ, ਅਜੇ ਤੱਕ ਅਸੀਂ ਕਸ਼ਮੀਰ ਦੀ ਹੱਦਬੰਦੀ ਦਾ ਮਸਲਾ ਨਹੀਂ ਹੱਲ ਕਰ ਸਕੇ।
ਹੂੰ। ਜੀ। ਜੀ।
ਉੱਪਰ ਦੀ ਅਸੀਂ ਇੱਕ ਨਵਾਂ ਕਲੇਸ਼ ਖੜਾ ਕੀਤਾ ਕਿ ਜੰਮੂ ਦੀ ਫਿਜ਼ਾ ਬਦਲ ਦਿਓ, ਕਸ਼ਮੀਰ ਘਾਟੀ ਦੀ ਫਿਜ਼ਾ ਬਦਲ ਦਿਓ, ਲੇਹ ਲਦਾਖ ਚੋਂ ਅੱਡ ਕਰ ਦਿਓ, ਇਹਨਾਂ ਦਾ ਵੋਟਾਂ ਦਾ ਅਧਿਕਾਰ ਖੋਹ ਲਓ, ਇਹਨੂੰ ਸੂਬੇ ਦਾ ਪੁਨਰ ਸੂਬੇ ਦਾ ਅਧਿਕਾਰ ਖੋਹ ਕੇ ਇਹਨੂੰ ਟਰਾਈ ਸਿਟੀ ਬਣਾ ਦਿਓ, ਇਹਨੂੰ ਯੂਟੀ ਬਣਾ ਦਿਓ, ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਲਓ, ਆਪਣੇ ਕੰਟਰੋਲ 'ਚ ਲੈ ਲਓ।
ਹੂੰ। ਜੀ। ਹੂੰ। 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 ਹੂੰ।
ਤੇ ਲੋਕਾਂ ਨੂੰ ਕੀ ਦਿਖਾਇਆ?
ਜੀ। ਹੂੰ।
ਜੇ ਤੁਸੀਂ ਸੁਰੱਖਿਆ ਦੇਣ ਦੇ ਲਾਇਕ ਨਹੀਂ, ਫਿਰ ਤੁਸੀਂ ਟੂਰਿਸਟ ਨੂੰ ਜਾਣ ਦੀ ਆਗਿਆ ਕਿਉਂ ਦੇ ਰਹੇ ਹੋ?
ਹੂੰ।
ਤੁਸੀਂ ਕਿਹਾ ਨਾ ਕਿ ਧਾਰਾ 370 ਤੋਂ ਬਾਅਦ ਹੁਣ ਕੋਈ ਖਤਰਾ ਨਹੀਂ।
ਜੀ।
ਨਾ ਤਾਂ ਉੱਥੇ ਆਰਥਿਕ ਤੌਰ ਤੇ ਸੁਰੱਖਿਆ, ਅੱਜ ਇਕੱਲੇ ਮੁਸਲਮਾਨ ਭਾਈਚਾਰੇ ਦੀ ਨਹੀਂ ਗੱਲ, ਜੰਮੂ ਕਸ਼ਮੀਰ ਦਾ ਹਰ ਭਾਈਚਾਰੇ ਨੂੰ ਪੁੱਛ ਕੇ ਦੇਖੋ ਕਿ ਕਿੰਨਾ ਕੁ ਸਹੀ ਆ।
ਜੀ।
ਲੇਹ ਲਦਾਖ ਪੂਰਾ ਹਿੰਦੂ ਘਾਟੀ ਹੈ, ਪੂਰੇ ਹਿੰਦੂ ਵਸੋਂ ਵਾਲਾ ਹੁਣ ਯੂਟੀ ਹੈ, ਉਹਨਾਂ ਨੂੰ ਪੁੱਛ ਕੇ ਦੇਖੋ, ਲੜਾਈ ਲੜਨੀ ਪੈ ਰਹੀ ਹੈ ਉਹਨਾਂ ਨੂੰ, ਕਿਆ ਸਾਡੇ ਨਾਲ ਧੱਕਾ ਹੋ ਗਿਆ ਕਿ ਸਾਨੂੰ ਯੂਟੀ ਦੀ ਲੋੜ ਨਹੀਂ।
ਹੂੰ। ਜੀ ਜੀ। ਹੂੰ। ਜੀ।
ਸੋ ਇਸ ਲਈ ਇਹ ਸਾਰੇ ਪਹਿਲੂ ਕਿ ਜੇਕਰ ਤੁਸੀਂ ਧਾਰਾ 370 ਹਟਾਉਣ ਤੋਂ ਬਾਅਦ ਇਹ ਗੱਲਾਂ ਕੀਤੀਆਂ ਕਿ ਲਓ ਜੀ ਹੁਣ ਤਾਂ ਜਿੰਨੀ ਮਰਜ਼ੀ ਜ਼ਮੀਨ ਖਰੀਦਿਓ, ਜੋ ਮਰਜ਼ੀ ਕਰਿਓ, ਜਿਵੇਂ ਮਰਜ਼ੀ ਜਾਇਓ।
ਹੂੰ।
22 ਤੋਂ 25 ਲੱਖ ਦੇ ਕਰੀਬ ਇਹਨਾਂ ਦਿਨਾਂ 'ਚ ਟੂਰਿਸਟ ਗਿਆ ਜੰਮੂ ਕਸ਼ਮੀਰ ਦੀ ਘਾਟੀ 'ਚ, ਜਿਨ੍ਹਾਂ 'ਚੋਂ 22 ਲੱਖ ਟੂਰਿਸਟ ਇਕੱਲਾ ਪਹਿਲਗਾਮ ਜਾ ਰਿਹਾ।
ਹੂੰ। ਜੀ।
ਤੇ ਜੇ ਇੰਨੀ ਵੱਡੀ ਗਿਣਤੀ 'ਚ ਪਹਿਲਗਾਮ ਜਾ ਰਿਹਾ ਤਾਂ ਤੁਹਾਡੀ ਉੱਥੇ ਸੁਰੱਖਿਆ ਚੌਕਸ ਹੋਣੀ ਚਾਹੀਦੀ ਸੀ।
ਹੂੰ। ਹੂੰ।
ਆ ਪੰਜਾਬ 'ਚ ਪਿਛਲੇ ਦਿਨੀ ਖੂਬ ਰੌਲਾ ਪਿਆ ਨਾ ਪ੍ਰਤਾਪ ਬਾਜਵਾ ਤੇ ਮੁੱਖ ਮੰਤਰੀ bhagwant mann ਦਾ, ਤੇ ਮੁੱਖ ਮੰਤਰੀ bhagwant mann ਕਹਿੰਦਾ ਸੀ ਸਾਡੇ ਕੋਲ ਤਾਂ ਕੋਈ ਜਾਣਕਾਰੀ ਨਹੀਂ, ਕਿਹੜੇ 32 ਬੰਬ ਪਏ ਨੇ ਜੀ, ਝੂਠ ਬੋਲਦਾ।
ਜੀ ਜੀ ਜੀ। ਹੂੰ।
ਤੇ ਜੇ ਤੁਹਾਡੇ ਕੋਲ ਜਾਣਕਾਰੀ ਹੈ ਭਾਈ, ਫਿਰ ਏਜੰਸੀਆਂ ਕੋਲ ਇਹ ਵੀ ਜਾਣਕਾਰੀ ਹੋਣੀ ਚਾਹੀਦੀ ਕਿ ਇਸ ਇਲਾਕੇ 'ਚ ਪਿਛਲੇ ਦਿਨਾਂ 'ਚ ਇੰਨੇ 2-3 ਥਾਂ ਤੁਹਾਡਾ ਆਹਮੋ ਸਾਹਮਣਾ ਹੋਇਆ, ਕਠੂਆ 'ਚ ਹੋ ਗਿਆ ਜੀ, ਕਿਤੇ ਹੋ ਗਿਆ।
ਹੂੰ।
ਜੇ ਸਥਿਤੀ ਸੀ ਤਾਂ ਤੁਸੀਂ ਉਹਦੇ ਉੱਤੇ ਚੁਕੰਨੇ ਕਿਉਂ ਨਹੀਂ ਸੀ?
ਜੀ।
ਮੈਂ ਨਹੀਂ ਕਹਿੰਦਾ ਕਿ ਮਤਲਬ ਕਿ ਏਜੰਸੀਆਂ ਨੂੰ ਜਾਣਕਾਰੀ ਨਹੀਂ ਹੁੰਦੀ।
ਹੂੰ।
ਕਿੰਨੇ ਘਟਨਾਕ੍ਰਮ ਨੂੰ ਰੋਕਣ 'ਚ ਸਾਡੇ ਫੌਜੀ ਜਵਾਨ ਕਾਮਯਾਬ ਹੁੰਦੇ ਨੇ, ਆਪਣੀਆਂ ਜਾਨਾਂ ਤੇ ਖੇਲ ਕੇ ਕੰਮ ਕਰਦੇ ਨੇ, ਬਸ਼ਰਤੇ ਫੌਜ ਨੂੰ ਆਪਣਾ ਕੰਮ ਕਰ ਦਿੱਤਾ ਜਾਵੇ, ਉਹ 'ਚ ਰਾਜਨੀਤੀ ਨਾ ਆਵੇ।
ਜੀ ਜੀ।
ਤੇ ਪਾਕਿਸਤਾਨ ਜਿਹੀ ਜਿਹੀ ਹੇਠਲੀ ਪੱਧਰ ਦੀ ਰਾਜਨੀਤੀ ਕਰਦਾ, ਉਹ ਤੋਂ ਵੀ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ ਤੇ ਆਪਣੀ ਵੀ ਸਾਨੂੰ ਧਰਮ ਦੀ ਰਾਜਨੀਤੀ ਤੋਂ ਕਿਨਾਰਾ ਕਰਕੇ ਅੱਗੇ ਵਧਣ ਦੀ ਲੋੜ ਹੈ।
ਹੂੰ। ਜੀ।
ਜਦੋਂ ਇੱਕ ਮੁਲਕ ਦੇ ਸਾਰੇ ਵਾਸੀਆਂ ਨੂੰ ਇਹ ਤੁਸੀਂ ਜਚਾ ਦੋਗੇ ਕਿ ਅਸੀਂ ਸਾਰੇ ਤੁਹਾਡੇ ਨਾਲ ਆ ਔਰ ਇੱਕ ਸੁਰ 'ਚ ਆ, ਇੱਕ ਸਾਰ ਆ, ਤਾਂ ਸ਼ਾਇਦ ਦੂਜੇ ਮੁਲਕ ਨੂੰ ਅਸੀਂ ਤਕੜੇ ਹੋ ਕੇ ਘੇਰ ਸਕਾਂਗੇ।
ਜੀ।
ਔਰ ਹਰ ਮਸਲੇ ਦਾ ਹੱਲ ਜੇ ਆਪਾਂ ਬਾਬੇ ਨਾਨਕ ਦੇ ਹਵਾਲੇ ਨਾਲ ਵੀ ਦੇਖੀਏ ਤਾਂ ਸੰਵਾਦ 'ਚ ਹਰ ਗੱਲ ਪਈ ਹੈ, ਗੋਸ਼ਟੀ 'ਚ ਹਰ ਗੱਲ ਪਈ ਹੈ, ਪਰ ਉਹਦੇ ਲਈ ਕੁਝ ਦੀਵਾਰਾਂ ਤੋੜਨੀਆਂ ਪੈਂਦੀਆਂ।
ਜੀ। ਜੀ।
ਅਸੀਂ ਤਾਂ ਕ੍ਰਿਕਟ ਦੀ ਪਿੱਚ ਪੱਟ ਦਿੰਦੇ ਹਾਂ ਬਾਈ ਜੀ, ਅਸੀਂ ਤਾਂ ਉਹਨਾਂ ਮੁਲਕ ਦੇ ਲੋਕਾਂ ਨੂੰ ਵੀਜ਼ੇ ਦੇ ਕੇ ਰਾਜੀ ਨਹੀਂ।
ਹੂੰ। ਜੀ।
ਤੇ ਜੇ ਕਲਮਾਂ ਵਾਲੇ, ਕਿਤਾਬਾਂ ਵਾਲੇ, ਸਿੱਖ ਸ਼ਰਧਾਲੂਆਂ ਦੇ ਰੂਪ ਦੇ ਵਿੱਚ, ਆ ਲਾਂਘੇ ਦੇ ਰੂਪ ਦੇ ਵਿੱਚ, ਹੈ ਨਾ, ਜੇ ਸਾਹਿਤਕ ਮਹਿਫਲਾਂ ਦੇ ਰੂਪ 'ਚ, ਹੈ ਨਾ, ਖੇਡਾਂ ਦੇ ਰੂਪ ਦੇ ਵਿੱਚ ਕੋਈ ਨੇੜੇ ਜਾਣ ਦੀ ਕੋਸ਼ਿਸ਼ ਕਰਦਾ ਤਾਂ ਅਸੀਂ ਉਹਨਾਂ ਨੂੰ ਵੀ ਗੱਦਾਰ ਐਲਾਨਦੇ ਹਾਂ, ਅਸੀਂ ਉਹਨਾਂ ਨੂੰ ਵੀ ਸਵਾਲ ਕਰਦੇ ਹਾਂ।
ਹੂੰ। ਹੂੰ। ਜੀ। ਜੀ।
ਤੇ ਇਹ ਸਾਰੇ ਦੇ ਦਰਮਿਆਨ
ਹੂੰ। ਜੀ।
ਲਾਂਘੇ ਖੁੱਲਣ ਦੀ ਅਜੇ 4 ਦਿਨ ਪਹਿਲਾਂ ਆਪਾਂ ਚਰਚਾ ਕਰਕੇ ਹਟੇ ਕਿ ਸ਼ਾਇਦ ਲਾਂਘਾ ਖੁੱਲਣ ਦੀ ਕਵਾਇਦ ਤੁਰ ਪਵੇ। ਉਹ ਪੁਲਵਾਮਾ ਤੋਂ ਬਾਅਦ ਅਜੇ ਤੱਕ ਪੰਜਾਬ ਵਾਲਾ ਲਾਂਘਾ ਨਹੀਂ ਖੁੱਲਿਆ, ਪਰ ਬੰਬੇ ਵਾਲਾ ਕਦੇ ਬੰਦ ਨਹੀਂ ਹੋਇਆ।
ਜੀ। ਹੂੰ।
ਬੰਬੇ ਵੀ ਤਾਂ ਅਟੈਕ ਹੋਇਆ ਸੀ ਭਾਈ।
ਜੀ। ਜੀ ਜੀ।
ਸੋ ਇਸ ਲਈ ਫਿਰ ਬੰਬੇ ਵਾਲਾ ਸਮੁੰਦਰੀ ਕਿਵੇਂ ਜਾਰੀ ਹੈ, ਤੁਹਾਡਾ ਗੁਜਰਾਤ ਵਾਲਾ ਕਿਵੇਂ ਜਾਰੀ ਹੈ? ਹੁਣ ਗੁਜਰਾਤ ਵਾਲੇ ਵੀ ਮਾਰੇ ਗਏ ਇਹਦੇ ਵਿੱਚ, ਹੁਣ ਬੰਦ ਕਰ ਦੋਗੇ ਉਹ?
ਹੂੰ। ਜੀ।
ਸੋ ਸਾਨੂੰ ਆਪਣੇ ਅੰਦਰ ਵੀ ਝਾਤੀ ਮਾਰਨ ਦੀ ਲੋੜ ਹੈ ਕਿ ਸਾਡੇ ਲਈ ਤਾਂ ਫਿਰ ਅੱਜ ਫਿਰ ਪੁਲਵਾਮਾ ਭਾਈ, ਸਾਡਾ ਤਾਂ ਰਾਹ ਉਹ ਫੇਰ ਨਹੀਂ ਖੁੱਲਣਾ।
ਹੂੰ।
ਜੀ।
ਤੇ ਇਹ ਖੋਲ੍ਹਣ ਦੇ ਲਈ ਦੋਏ ਧਿਰਾਂ ਨੂੰ ਇੱਕ ਦੂਜੇ ਦੇ ਸਾਹਮਣੇ ਬੈਠਣਾ ਪੈਂਦਾ। ਪਹਿਲਾਂ ਪਾਕਿਸਤਾਨ ਭਾਰਤ 'ਚ ਹੀ ਨਹੀਂ, ਦੂਜੇ ਮੁਲਕਾਂ ਸਾਹਮਣੇ ਵੀ ਆਪਣਾ ਭਰੋਸਾ ਕਾਇਮ ਕਰੇ, ਤੇ ਉਹ ਭਰੋਸੇ ਤੋਂ ਬਾਅਦ ਫਿਰ ਦੋਵਾਂ ਮੁਲਕਾਂ ਨੂੰ ਬੈਠਣਾ ਪਊਗਾ।
ਜੀ।
ਔਰ ਸਾਡੇ ਪ੍ਰਧਾਨ ਮੰਤਰੀ ਨੂੰ ਵੀ ਇਹ ਗਰਮਾ ਦਿਖਾਉਣੀ ਪੈਣੀ ਹੈ ਕਿ ਮੈਂ ਰੂਸ ਤੇ ਯੂਕਰੇਨ ਦੀ ਜੰਗ ਬੰਦ ਕਰਾਉਣ ਲਈ ਤਾਂ ਕਹਿਣਾ ਮੈਂ ਵਿਚੋਲਾ ਬਣਨ ਲਈ ਤਿਆਰ ਹਾਂ, ਪਰ ਜੇ ਆਪਣੇ ਘਰੇ ਅੱਗ ਲੱਗੀ ਹੈ ਤਾਂ ਪਹਿਲਾਂ ਉਸ ਅੱਗ ਬੁਝਾਉਣ ਦੇ ਲਈ ਸਾਨੂੰ ਕਰਨਾ, ਉਹਦੇ ਤੇ ਵੀ ਮੰਥਨ ਦੀ ਲੋੜ ਹੈ।
ਜੀ, ਤਾਂ ਸਰ ਇਸ ਖਬਰ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।